ਵਾਹਿਗੁਰੂ ਵਾਹਿਗੁਰੂ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨਿਹਾਰ ਦੇਹਲਾ, ਨਾਨਕ ਕਰਕੇ ਗੋਲੇ। ਗੁਰੂ ਦਰਬਾਰ ਵਿੱਚ ਸਜੀ ਹੋਈ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਗੁਰੂ ਦੀ ਨਿੱਘੀ ਗੋਦ ਵਿੱਚ ਬੈਠੀ ਸੰਗਤ ਪਿਆਰ ਦਾ ਸਬੂਤ ਦਿਓ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਣ ਸਿੰਘ ਜੀ ਰੰਧਾਵਾ ਸਾਹਿਬ, ਜਿਨ੍ਹਾਂ ਦੇ ਪਰਿਵਾਰ ਵੱਲੋਂ ਬੀਬੀ ਪਰਮਜੀਤ ਕੌਰ ਜੀ, ਸਮੂਹ ਰੰਧਾਵਾ ਪਰਿਵਾਰ ਵੱਲੋਂ ਅਖੰਡ ਪਾਠ ਸਾਹਿਬ ਜੋ ਕਰਵਾਏ ਗਏ ਹਨ, ਉਹਨਾਂ ਦਾ ਭੋਗ ਪਿਆ ਹੈ। ਤੁਸੀਂ ਸਾਰੇ ਉਹਨਾਂ ਦੇ ਬੁਲਾਵੇ ਤੇ ਉਹਨਾਂ ਦੇ ਸੱਦੇ ਤੇ ਇੱਥੇ ਪਹੁੰਚੇ ਹੋ। ਉਹਨਾਂ ਦੇ ਪਰਿਵਾਰ ਦੀਆਂ ਜੋ ਵੀ ਮਨੋਕਾਮਨਾਵਾਂ ਹਨ, ਪਰਮਾਤਮਾ ਉਹ ਪੂਰੀਆਂ ਕਰਨ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਣ। ਸੋਹਣ ਸਿੰਘ ਰੰਧਾਵਾ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ। ਤੁਸੀਂ ਸਾਰੇ ਜਾਣਦੇ ਹੋ ਉਹਨਾਂ ਦਾ ਰੁਤਬਾ, ਉਹਨਾਂ ਦਾ ਮਿਆਰ ਗਲਾਸਗੋ ਸਕਾਟਲੈਂਡ ਦੇ ਵਿੱਚ ਕਿੱਡਾ ਵੱਡਾ ਹੈ। ਸੋ ਉਹਨਾਂ ਨੂੰ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ, ਉਹਨਾਂ ਨੇ ਮੈਨੂੰ ਇਸ ਸਟੇਜ ਦੇ ਉੱਤੇ ਅੱਜ ਆਪਣੇ ਵਿਚਾਰ, ਆਪਣੇ ਸ਼ਬਦ ਸਾਂਝੇ ਕਰਨ ਦਾ ਜੋ ਸਮਾਂ ਦਿੱਤਾ ਹੈ। ਸਮੂਹ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ, ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ। ਮੇਰੇ ਬਹੁਤ ਪਿਆਰੇ ਵੀਰ ਜਿਨ੍ਹਾਂ ਨੇ ਕੀਰਤਨ ਕੀਤਾ, ਮੇਰੇ ਆਪਣੇ ਇਲਾਕੇ ਗੜ੍ਹਸ਼ੰਕਰ ਅਲਾਚੌਰ ਤੋਂ ਮਿੱਠ ਬੋਲੜੇ ਰਸ ਭਿੰਗੜਾ ਜਿਨ੍ਹਾਂ ਨੇ ਕੀਰਤਨ ਕੀਤਾ ਹੈ, ਬਹੁਤ ਆਨੰਦ ਆਇਆ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ। ਸੋ ਸ਼ੁਰੂਆਤ ਕਿੱਥੋਂ ਹੁੰਦੀ ਆ? ਸਾਨੂੰ ਥੋੜਾ ਜਿਹਾ ਪਿੱਛੇ ਜਾਣਾ ਪੈਣਾ ਇਤਿਹਾਸ ਦੇ ਵਿੱਚ। ਅਸੀਂ ਅੱਜ ਖੁਸ਼ੀਆਂ ਮਾਣਦੇ ਹਾਂ, ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਨੇ ਸਾਡੇ ਉੱਤੇ, ਸਾਡੇ ਸਾਰਿਆਂ ਦੇ ਉੱਤੇ ਬਹੁਤ ਰਹਿਮਤ ਬਖਸ਼ੀ ਹੋਈ ਆ। ਇਹਦੀ ਸ਼ੁਰੂਆਤ ਕਿੱਥੋਂ ਹੁੰਦੀ ਆ? ਵੈਸੇ ਤਾਂ ਸਾਰੀ ਹੀ ਆਵਾਮ ਹਰ ਇੱਕ ਧਰਮ ਦੇ ਵਿੱਚ ਹੋਣਾ ਚਾਹੀਦਾ, ਪਰ ਸਾਡੇ ਸਿੱਖਾਂ ਲਈ ਪਹਿਲ ਹੈ, ਕਿਉਂਕਿ ਸਾਡੇ ਗੁਰੂਆਂ ਨੇ ਜੋ ਕੀਤਾ ਪਹਿਲਾਂ ਆਪ ਕੀਤਾ, ਫਿਰ ਸਾਨੂੰ ਉਸ ਰਾਹ ਦੇ ਉੱਤੇ ਚੱਲਣ ਲਈ ਕਿਹਾ। ਸਿਰ ਦੇ ਕੇ ਕਰੀਏ ਸਵਾਲ ਪੂਰਾ, ਦਰ ਆਏ ਸਵਾਲੀ ਨੂੰ ਮੋੜੀਏ ਨਾ। ਪੱਥਰ ਕੁੱਲ ਸੰਸਾਰ ਦੇ ਝੱਲ ਲਈਏ, ਸ਼ੀਸ਼ਾ ਕਿਸੇ ਦੇ ਦਿਲ ਦਾ ਤੋੜੀਏ ਨਾ। ਐਵੇਂ ਲੱਗ ਕੇ ਮਨ ਦੀ ਮੌਜ ਅੰਦਰ ਬੇੜੀ ਕਿਸੇ ਅਣਤਾਰੂ ਦੀ ਰੋੜੀਏ ਨਾ। ਭਾਵੇਂ ਆਪਣਾ ਆਪ ਵੀ ਲੱਗ ਜਾਵੇ, ਜਿਹਦੀ ਬਾਂਹ ਫੜੀਏ ਉਹਦੀ ਛੋੜੀਏ ਨਾ। ਨੌਵੇਂ ਪਾਤਸ਼ਾਹ ਜਿਨ੍ਹਾਂ ਦੀ ਕੱਲ੍ਹ ਨੂੰ ਸ਼ਹਾਦਤ ਆ, ਉਹਨਾਂ ਨੇ ਬਾਂਹ ਫੜੀ ਸੀ ਕਸ਼ਮੀਰੀ ਪੰਡਤਾਂ ਦੀ। ਆਪਣੀ ਲਾਸਾਨੀ ਸ਼ਹਾਦਤ ਜਿਹੜੀ ਦਿੱਲੀ ਦੇ ਵਿੱਚ ਚਾਂਦਨੀ ਚੌਕ ਦੇ ਵਿੱਚ ਸ਼ਹਾਦਤ ਦਿੱਤੀ ਸੀ, ਉਹ ਵੀ ਕੱਲ੍ਹ ਨੂੰ ਮਨਾਇਆ ਜਾਣਾ ਹੈ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਸਾਹਿਬਜ਼ਾਦੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ, ਜਿਨ੍ਹਾਂ ਨੇ ਜਿਨ੍ਹਾਂ ਦੇ ਅੰਦਰ ਇੰਨੀ ਦ੍ਰਿੜਤਾ, ਅਸੀਂ ਛੋਟੇ ਹੁੰਦੇ ਸੋਚਦੇ ਹੁੰਦੇ ਸਨ ਕਈ ਵਾਰ ਸਿੱਖ ਧਰਮ ਹੈ ਜਿਹੜਾ ਉਹ ਸਿਰਫ ਔਰ ਸਿਰਫ ਆਪਣੇ ਪੰਜਾਬ ਜਾਂ ਇੰਡੀਆ ਦੇ ਬਹੁਤ ਘੱਟ ਕੋਨਿਆਂ ਦੇ ਵਿੱਚ ਉਹ ਦੱਸਿਆ ਜਾਂਦਾ ਹੈ। ਇਹ ਮੈਂ ਕਿਤੇ ਨਾ ਕਿਤੇ ਐਸ ਜੀ ਪੀ ਸੀ ਦੀ ਥੋੜੀ ਜਿਹੀ ਨਾਕਾਮੀ ਕਹੂੰਗਾ, ਪਰ ਇੱਥੇ ਆਏ ਆ, ਖੁਸ਼ੀ ਹੁੰਦੀ ਆ। ਹੋਰ ਵੱਖ-ਵੱਖ ਕੰਟਰੀਆਂ ਦੇ ਵਿੱਚ ਜਾਈਦਾ ਆ, ਜਾ ਕੇ ਦੇਖੀਦਾ ਕਿ ਸਾਡੇ ਸਿੱਖਾਂ ਤੇ ਅਪਾਰ ਕਿਰਪਾ ਹੈ ਪਰਮਾਤਮਾ ਦੀ। ਸੋ ਉਸੇ ਤਰ੍ਹਾਂ ਦਸਵੇਂ ਪਾਤਸ਼ਾਹ ਨੇ ਫੈਸਲਾ ਲਿਆ ਸੀ ਉਹਨਾਂ ਦੀ ਸ਼ਹਾਦਤ ਤੋਂ ਬਾਅਦ, ਦੋਸ਼ ਪਰ ਮੋਹਿ ਹੈ ਸ਼ੁਭ ਕਰਮ ਤੇ ਕਬਹੂ ਨਾ ਡਰੋ, ਨਾ ਡਰੋ ਔਰ ਸੋ ਜਬ ਜਾਇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਅਨੰਦਪੁਰੀ ਸਜਾਈ ਆ। ਉੱਥੇ ਉਸ ਧਰਤੀ ਦੇ ਉੱਤੇ ਕੋਈ ਜ਼ਾਤ ਪਾਤ, ਊਚ ਨੀਚ ਦਾ ਕੋਈ ਫਰਕ ਨਹੀਂ, ਹਰ ਇੱਕ ਨੂੰ ਗਲੇ ਨਾਲ ਲਗਾਇਆ ਦਸਵੇਂ ਪਾਤਸ਼ਾਹ ਨੇ ਆਪਣੇ, ਔਰ ਉੱਥੋਂ ਸ਼ੁਰੂਆਤ ਹੋਈ ਆ ਖੁਸ਼ੀਆਂ ਦੀ। ਸੋ ਪੇਸ਼ ਕਰਨ ਲੱਗੇ ਅਨੰਦਪੁਰ ਸਾਹਿਬ ਦੀ ਧਰਤੀ ਦਾ ਜੋ ਸ਼ਬਦ ਆ, ਜੋ ਗੀਤ ਆ, ਮੇਰੇ ਦਾਦਾ ਜੀ ਢਾਡੀ ਅਮਰ ਸਿੰਘ ਸ਼ੌਂਕੀ, ਉਹਨਾਂ ਨੇ ਆਪਣੀ ਕਲਮ ਨਾਲ ਲਿਖਿਆ। ਮੈਂ ਪੇਸ਼ ਕਰਨ ਲੱਗਾ, ਪਿਆਰ ਦੇ ਨਾਲ ਸੁਣਦੇ ਜਾਣਾ। ਐ ਦਸਮੇਸ਼ ਪਿਤਾ, क्या बात कहूँ, जो तूने पर उपकार किए, एक खालसा खालस पंथ सजा, जातों के भेद निकाल दिए, उस तेग के बेटे तेग पकड़, दुखियों के तात जंजाल दिए, इस मुल्क वतन की खिदमत में कहीं बाप दिया तो कहीं लाल दिए। ਵਿੱਚ ਪਹਾੜਾਂ ਸਤਿਗੁਰਾਂ, ਵਿੱਚ ਪਹਾੜਾਂ ਸਤਿਗੁਰਾਂ ਇੱਕ ਕੀਤੀ ਪੁਰੀ ਤਿਆਰ, ਜਿਹਦਾ ਰੱਖਿਆ ਨਾਮ ਅਨੰਦਪੁਰੀ, ਜਿਹਦਾ ਰੱਖਿਆ ਨਾਮ ਅਨੰਦਪੁਰੀ, ਜੋ ਪੁਰੀਆਂ ਦੀ ਸਰਦਾਰ, ਜਿਹਨੂੰ ਰੀਝਾਂ ਨਾਲ ਸ਼ਿੰਗਾਰਿਆ।
ਜਿਹਨੂੰ ਹੀਜਾਂ ਨਾਲ ਸ਼ਿੰਗਾਰਿਆ ਮੇਰੇ ਸਤਿਗੁਰ ਕਲਗੀਧਰ, ਜਿਹਨੂੰ ਅਰਸ਼ੋਂ ਦੇ ਦੇਵਤੇ, ਜਿਹਨੂੰ ਅਰਸ਼ੋਂ ਦੇ ਦੇਵਤੇ ਜੋ ਕਰਨ ਲਈ ਦੀਦਾਰ, ਜਿਹਦੇ ਚਰਨ ਪਰਸਦੀ ਚਰਨ ਗੰਗ, ਜਿਹਦੇ ਚਰਨ ਪਰਸਦੀ ਚਰਨ ਗੰਗ, ਜਿਉ ਗੰਗਾ ਹਰਿਦੁਆਰ, ਜਿਹਦੇ ਚੋਹੀ ਪਾਸੀ ਸ਼ਾਨਦਾਰ। ਜਿਹਦੀ ਰਾਖੀ ਕਰਨੇ ਵਾਸਤੇ ਹੋ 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 ਜਿਹਦੀ ਰਾਖੀ ਕਰਨੇ ਵਾਸਤੇ ਸਿੰਘ ਰੱਖੇ ਕਈ ਹਜ਼ਾਰ, ਜਿਹੜੇ ਸ਼ਸਤਰਧਾਰੀ ਸੂਰਮੇ, ਜਿਹੜੇ ਸ਼ਸਤਰਧਾਰੀ ਸੂਰਮੇ ਤੇ ਘੋੜ ਚੜ੍ਹੇ ਅਸਵਾਰ, ਜਿਹੜੇ ਚੜ੍ਹਦੇ ਨਿਤ ਸ਼ਿਕਾਰ ਕੋ, ਜਿਹੜੇ ਚੜ੍ਹਦੇ ਨਿਤ ਸ਼ਿਕਾਰ ਕੋ, ਦੋਹਰੀ ਜੋਤ ਨਗਾਰੇ ਮਾਰ, ਜਿਹਨੂੰ ਚਿੜ ਗਏ ਵੇਖ ਪਹਾੜੀਏ। ਜਿਹਨੂੰ ਚਿੜ ਗਏ ਵੇਖ ਪਹਾੜੀਏ, ਜੋ ਰਾਜੇ ਮਾਰੀ ਧਾਰ, ਉਹਨਾਂ ਜੰਗ ਛੇੜਿਆ ਗੁਰਾਂ ਨਾਲ, ਉਹਨਾਂ ਜੰਗ ਛੇੜਿਆ ਗੁਰਾਂ ਨਾਲ ਸੀ ਦਿਲ ਵਿੱਚ ਖਾ ਕੇ ਖਾਰ, ਉਹਨਾਂ ਕਈ ਲੜਾਈਆਂ ਲੜ ਲਈਆਂ, ਉਹਨਾਂ ਕਈ ਲੜਾਈਆਂ ਲੜ ਲਈਆਂ ਤੇ ਮੁੜਦੇ ਖਾ ਕੇ ਹਾਰ। ਬਸ ਸ਼ੌਂਕੀ ਗੁਰੂ ਦਸਮੇਸ਼ ਦੀ, ਬਸ ਸ਼ੌਂਕੀ ਗੁਰੂ ਦਸਮੇਸ਼ ਦੀ ਹੋ ਗਈ ਜੱਗ ਵਿੱਚ ਜੈ ਜੈਕਾਰ, ਹੋ ਗਈ ਜੱਗ ਵਿੱਚ ਜੈ ਜੈਕਾਰ, ਹੋ ਗਈ ਜੱਗ ਵਿੱਚ ਜੈ ਜੈਕਾਰ।